ਅੰਮ੍ਰਿਤਪਾਲ ਦੀ ਮਾਤਾ ਜੀ ਪਹੁੰਚ ਚੁੱਕੇ ਨੇ। ਬਹੁਤ ਵੱਡਾ ਇਕੱਠ ਹੈ, ਫੁੱਲਾਂ ਦਾ ਨਾਲ ਵਰਖਾ ਕੀਤੀ ਜਾ ਰਹੀ ਹੈ। ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਕਾਹਨ ਸਿੰਘ ਵਾਲਾ ਵੀ ਪਹੁੰਚ ਚੁੱਕੇ ਨੇ ਇੱਥੇ। ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਬਿਲਕੁਲ ਬਹੁਤ ਵੱਡਾ ਇਕੱਠ ਹੈ। ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਤੁਹਾਨੂੰ ਬਿਲਕੁਲ ਲਾਈਵ ਦਿਖਾ ਰਿਹਾ ਮੈਂ। ਹਾਰ ਪਾਏ ਜਾ ਰਹੇ ਨੇ। ਬਹੁਤ ਵੱਡਾ ਭਾਰੀ ਇਕੱਠ ਹੈ ਗੁਰਦੁਆਰਾ ਰਾਮਗੜ੍ਹੀਆ ਤੋਂ, ਤੁਹਾਨੂੰ ਲਾਈਵ ਦਿਖਾ ਰਹੇ ਹਾਂ ਬਿਲਕੁਲ। ਮੇਰੇ ਮਾੜਾ ਜਿਹਾ
ਸਾਡੇ ਪੱਤਰਕਾਰ ਰਵੀ ਗਰਗ ਜੀ ਦਾ
ਜ਼ਰੂਰ। ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਆਪਾਂ ਗੱਲਬਾਤ ਵੀ ਕਰ ਲੈਂਦੇ ਹਾਂ।
ਖਾਲਸਾ ਜਿੰਦਾਬਾਦ! ਜਰਨੈਲ ਸਿੰਘ ਜੀ ਖਾਲਸਾ ਜਿੰਦਾਬਾਦ! ਜਰਨੈਲ ਸਿੰਘ ਜੀ ਖਾਲਸਾ।
ਇੱਕ ਮਿੰਟ, ਇੱਕ ਮਿੰਟ ਯਾਰ।
ਸਿੰਘ ਜੀ ਖਾਲਸਾ।
ਹਾਂਜੀ ਸਰ, ਅੱਜ ਤੁਸੀਂ ਜਲਾਲਾਬਾਦ ਦੇ ਵਿੱਚ ਪਹੁੰਚੇ ਹੋ, ਬਹੁਤ ਵੱਡਾ ਇਕੱਠ ਹੈ।
ਅੱਜ ਮੈਂ ਆਪਣੇ ਭਰਾਵਾਂ ਕੋਲ ਪਹੁੰਚਿਆ, ਆਪਣੇ ਇਲਾਕੇ 'ਚ ਪਹੁੰਚਿਆ, ਆਪਣੇ ਘਰ 'ਚ ਪਹੁੰਚਿਆ, ਆਪਣੀਆਂ ਭੈਣਾਂ ਕੋਲੇ ਪਹੁੰਚਿਆ, ਮੈਂ ਆਪਣੀਆਂ ਮਾਵਾਂ ਕੋਲੇ ਪਹੁੰਚਿਆ, ਮੈਂ ਆਪਣੇ ਵਪਾਰੀਆਂ ਕੋਲੇ, ਢਾਡੀਆਂ ਰਾਗੀਆਂ ਕੋਲੇ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਕੋਲੇ ਮੈਂ ਪਹੁੰਚਿਆ।
ਦੇ ਦਿਆਂਗਾ ਯਾਰ ਮੈਂ।
ਫਿਰ ਮੈਂ ਅੱਜ ਬੇਨਤੀ ਕਰਦਾ ਕਿ ਅੱਜ ਆਪਾਂ ਫਿਰੋਜ਼ਪੁਰ ਹਲਕੇ ਦੇ ਸੰਗਤਾਂ ਨੇ, ਲੋਕਾਂ ਨੇ, ਜਲਾਲਾਬਾਦ ਦੇ ਹਲਕੇ ਦੇ ਮੇਰੇ ਭੈਣਾਂ ਭਰਾਵਾਂ ਨੇ ਆਪਣੇ ਭਵਿੱਖ ਦਾ ਫੈਸਲਾ, ਆਪਣੀ ਕੌਮ ਦੇ ਭਵਿੱਖ ਦਾ ਫੈਸਲਾ, ਆਪਣੇ ਬੱਚਿਆਂ ਦੇ ਭਵਿੱਖ ਦਾ ਫੈਸਲਾ, ਆਪਣੇ ਕਿਸਾਨਾਂ ਦੇ ਭਵਿੱਖ ਦਾ ਫੈਸਲਾ, ਆਪਣੇ ਮਜ਼ਦੂਰਾਂ, ਦੁਕਾਨਾਂਦਾਰਾਂ, ਵਪਾਰੀਆਂ, ਘੱਟ ਗਿਣਤੀਆਂ, ਸਾਬਕਾ ਫੌਜੀਆਂ ਤੇ ਸਾਰੇ ਦੇ ਭਵਿੱਖ ਦਾ ਫੈਸਲਾ ਤੁਸੀਂ 5 ਸਾਲ ਲਈ ਕਰਨ ਜਾ ਰਹੇ ਹੋ। ਅੱਜ ਪਾਵਰ ਤੁਹਾਡੇ ਕੋਲ ਹੈ। ਇਹ ਦਿੱਲੀ ਤੋਂ ਚੱਲ ਕੇ ਪਾਵਰ ਤੁਹਾਡੇ ਜਲਾਲਾਬਾਦ ਚ ਆ ਗਈ ਹੈ, ਚੁੱਲ੍ਹਿਆਂ ਤੇ, ਚੌਂਕਿਆਂ ਤੇ ਪਾਵਰ ਆ ਗਈ ਹੈ। ਇਹ ਪਾਵਰ ਜ਼ਿਆਦਾ ਚਿਰ ਨਹੀਂ ਰਹਿਣੀ, 1 ਜੂਨ ਸ਼ਾਮ ਦੇ 5 ਵਜੇ ਤੱਕ ਹੈ। ਜਦੋਂ 5 ਵੱਜ ਕੇ 5 ਮਿੰਟ ਹੋ ਗਏ, ਰੋਈ ਜਾਇਆ ਜੇ, ਕੁਰਲਾਈ ਜਾਇਆ ਜੇ, ਤੇ ਹੱਥੜੇ ਮਾਰੀ ਜਾਇਆ ਜੇ, ਦਰਬਾਰ ਸਾਹਿਬ ਢੁਆਈ ਜਾਇਆ ਜੇ, ਗਲਾਂ 'ਚ ਟਾਇਰ ਪਵਾਈ ਜਾਇਆ ਜੇ, ਨਸ਼ਾ ਵਿਕਾਈ ਜਾਇਆ ਜੇ, ਕਿਸਾਨ ਮਰਵਾਈ ਜਾਇਆ ਜੇ, ਕਿਸਾਨਾਂ ਮਜ਼ਦੂਰਾਂ ਨੂੰ ਉਜਾੜੀ ਜਾਇਆ ਜੇ, ਪੰਜਾਬੀ ਬੋਲਦੇ ਇਲਾਕੇ ਖੁਹਾਈ ਜਾਇਆ ਜੇ, ਚੰਡੀਗੜ੍ਹ ਤੇ ਹਾਈ ਕੋਰਟ ਖੁਹਾਈ ਜਾਇਆ ਜੇ, ਜੋ ਮਰਜ਼ੀ ਕਰੀ ਜਾਇਆ ਜੇ, ਪਾਵਰ ਨਹੀਂ ਆਉਣੀ ਤੁਹਾਡੇ ਕੋਲੇ। ਇਹ ਜਦੋਂ 5 ਵੱਜ ਕੇ 5 ਮਿੰਟ ਹੋ ਗਏ, ਗੇਟ ਦਾ ਬੂਹਾ ਬੰਦ ਹੋ ਗਿਆ, ਪਾਵਰ ਗਈ।
ਫੇਰ ਭਾਈ ਤੁਸੀਂ ਸਾਡੇ ਜੱਜ ਵੀ ਹੋ ਤੇ ਵਕੀਲ ਵੀ ਹੋ। ਜੱਜ ਇਸ ਕਰਕੇ ਹੋ ਕਿ ਫੈਸਲਾ ਤੁਸੀਂ ਕਰਨਾ, ਵਕੀਲ ਇਸ ਕਰਕੇ ਹੋ ਕਿ ਮੈਂ ਆਪਣੇ ਕੋਲੇ ਤੁਹਾਡਾ ਪੱਖ ਰੱਖਿਆ। ਇਹ ਤੋਂ ਬਾਅਦ ਚੁੱਲ੍ਹੇ ਚੌਂਕੇ ਤੇ ਘਰ ਆੜ੍ਹਤੀਆਂ ਕੋਲੇ, ਪ੍ਰੈਸ ਕੋਲੇ ਗੱਲ ਜਾਣੀ ਕਿ ਬੰਦਾ ਚੰਗਾ ਕਿਹੜਾ ਹੈ, ਤੇ ਇਹ ਜੱਜ ਵਾਲਾ ਹੁਕਮ ਤੁਸੀਂ ਦੇ ਦੇਣਾ ਹੈ। ਤੇ ਫੇਰ ਭਾਈ ਕੁਝ ਲੀਡਰ ਕਹਿੰਦੇ ਆ ਕਿ ਮੈਂ ਤੈਨੂੰ ਆਹ ਦਿੱਤਾ, ਮੈਂ ਤੈਨੂੰ ਆਟਾ ਦਿੱਤਾ, ਮੈਂ ਤੈਨੂੰ ਦਾਲ ਦਿੱਤੀ, ਕੋਈ ਕਹਿੰਦਾ ਮੈਂ ਤੈਨੂੰ ਕੁਰਸੀਆਂ ਦਿੱਤੀਆਂ, ਕੋਈ ਕਹਿੰਦਾ ਮੈਂ ਤੈਨੂੰ ਬਿੱਲ ਦਿੱਤਾ, ਕੋਈ ਤੈਨੂੰ ਕਹਿੰਦਾ ਮੈਂ ਕੁਛ ਦਿੱਤਾ, ਕੋਈ ਕਹਿੰਦਾ ਇੱਟਾਂ ਦੇ ਦਿੱਤੀਆਂ। ਇਹਨਾਂ ਨੇ ਕੁਛ ਨਹੀਂ ਦਿੱਤਾ। ਪਹਿਲਾਂ ਜੇ ਤੁਸੀਂ ਇਹਨਾਂ ਨੂੰ ਐਮਪੀ ਬਣਾਇਆ ਹੈ, ਤੁਸੀਂ ਐਮਪੀ ਬਣਾਇਆ, 1.5 ਲੱਖ ਤਨਖਾਹ ਹੋ ਗਈ, ਤੁਸੀਂ ਐਮਪੀ ਬਣਾਇਆ, ਟੈਂਕੀ ਮਿਲ ਗਈ, ਤੁਸੀਂ ਐਮਪੀ ਬਣਾਇਆ, ਚੰਡੀਗੜ੍ਹ 'ਚ ਕੋਠੀ ਮਿਲ ਗਈ, ਦਿੱਲੀ 'ਚ ਕੋਠੀ ਮਿਲ ਗਈ, ਇੱਕ ਪੀਏ ਮਿਲ ਗਿਆ, ਇੱਕ ਲੈਪਟਾਪ ਮਿਲ ਗਿਆ, ਇੱਕ ਮੋਬਾਈਲ ਮਿਲ ਗਿਆ। ਤੁਸੀਂ ਬਣਾਇਆ ਤੇ ਫਿਰ ਇਹ ਬੈਂਚ ਦੇਣ ਵਾਲਾ ਬਣ ਗਿਆ 5 ਕਰੋੜਾ, ਇਹ ਤੁਸੀਂ ਦਿੱਤਾ ਹੈ। ਇਸ ਕਰਕੇ ਤੁਸੀਂ ਸਾਰੇ ਆਹ ਕਹਿੰਦੇ ਸਾਡੀ ਨੌਜਵਾਨੀ ਚਿੱਟੇ ਨਾਲ ਮਰ ਰਹੀ ਹੈ, ਨਸ਼ੇ ਨਾਲ। ਆਹ ਫੌਜ ਤੇ ਆਹ ਬਾਰਡਰ ਆਪਣੇ ਨੇ, ਫੌਜ ਦਾ ਪਹਿਰਾ, ਬੀਐਸਐਫ ਦਾ ਪਹਿਰਾ, ਆਈਬੀ ਦਾ ਪਹਿਰਾ, ਰਾਅ ਦਾ, ਚਿੱਟਾ ਕਿੱਥੋਂ ਆ ਰਿਹਾ? ਗੁਜਰਾਤ ਦੀ ਹੱਦ ਤੋਂ ਕਿਉਂ ਨਹੀਂ ਆਉਂਦਾ? ਜੇ ਨੇਪਾਲ ਦਾ ਬਾਰਡਰ ਖੁੱਲ੍ਹਾ ਹੈ, ਜੇ ਬੰਗਲਾਦੇਸ਼ ਦਾ ਬਾਰਡਰ ਖੁੱਲ੍ਹਾ ਹੈ, ਤੁਹਾਡਾ ਹੁਸੈਨੀਵਾਲਾ ਕਿਉਂ ਨਹੀਂ ਖੁੱਲ੍ਹਦਾ? ਫਾਜ਼ਿਲਕਾ ਕਿਉਂ ਨਹੀਂ ਖੁੱਲ੍ਹਦਾ? ਇਹ ਜੇ ਸਾਡਾ ਬਾਰਡਰ ਜਾਵੇ ਖੁੱਲ੍ਹ, ਤੇ ਫਿਰ ਇੱਥੋਂ ਜਲਾਲਾਬਾਦ ਦਾ ਵਪਾਰੀ, ਫਿਰੋਜ਼ਪੁਰ ਦਾ ਵਪਾਰੀ, ਸਾਰੇ ਵਪਾਰੀ, ਇੱਥੋਂ ਟਰੱਕ ਜਾਊਗਾ, ਟਰੱਕ ਸਾਡਾ ਹੋਊਗਾ, ਉਹਦੇ 'ਚ ਮਾਲ ਕਿਸਾਨ ਦਾ ਹੋਊਗਾ, ਲੱਦੂਗਾ ਮਜ਼ਦੂਰ। ਕਿਸਾਨ ਚੜ੍ਹਦੀ ਕਲਾ 'ਚ, ਵਪਾਰੀ ਚੜ੍ਹਦੀ ਕਲਾ, ਟਰਾਂਸਪੋਰਟ ਚੜ੍ਹਦੀ ਕਲਾ 'ਚ, ਤੇ ਅਸੀਂ ਸਾਰੇ ਚੜ੍ਹਦੀ ਕਲਾ 'ਚ। ਇਹ ਚੜ੍ਹਦੀ ਕਲਾ 'ਚ ਹੋ ਗਏ, ਇੱਥੋਂ ਟਰੱਕ ਪਾਕਿਸਤਾਨ, ਅਫਗਾਨਿਸਤਾਨ, ਅਰਬ 'ਚ ਹੋ ਗਏ ਤੇ ਯੂਰਪ ਦੇ ਹੁੰਦਿਆਂ ਫਰਾਂਸ ਤੇ ਇੰਗਲੈਂਡ ਪਹੁੰਚ ਜੂਗਾ, ਮਹੀਨੇ ਬਾਅਦ ਮੁੜਿਆ ਆਊਗਾ, ਨਾ ਜੇ ਹਿਜਰਤ ਰੁਕ ਜੂਗੀ। ਤੇ ਫਿਰ ਇਹ ਕੀ ਕਹਿੰਦੇ ਆ? ਤੇ ਕਾਂਗਰਸ ਕਹਿੰਦੀ ਆ ਕਿ ਮੈਂ ਗਰੀਬੀ ਹਟਾਓ ਦਾ ਨਾਅਰਾ ਲਾਇਆ, ਗਰੀਬ ਹੋਰ ਹੋ ਗਿਆ। ਤੇ ਬਾਦਲ ਦਲ, ਉਹਨਾਂ ਨੇ ਨਾਅਰਾ ਪੰਥ ਨੂੰ ਖਤਰਾ, ਕਿਸਾਨਾਂ ਨੂੰ, ਪੰਥ ਦਾ ਵੀ ਕੀ ਹਾਲ ਹੋ ਗਿਆ ਤੇ ਕਿਸਾਨ ਕਿੰਨੇ ਹੋ ਗਏ, ਕਿਸਾਨਾਂ ਦਾ ਵੀ ਬੁਰਾ ਹਾਲ ਹੈ। ਉਸ ਤੋਂ ਬਾਅਦ ਆਮ ਪਾਰਟੀ ਆਈ ਆ, ਉਹਨੇ ਕੀ ਕਿਹਾ? ਆਮ ਪਾਰਟੀ ਨੇ ਕਿਹਾ ਮੈਂ ਆਮ ਆਦਮੀ ਹਾਂ, ਕਿਹੜਾ ਆਮ ਆਦਮੀ ਹੈ। ਤੇ ਦੂਜੇ ਪਾਸੇ ਮੋਦੀ ਸਾਹਿਬ ਨੇ ਕੀ ਕਿਹਾ? ਮੈਂ ਦੁਕਾਨਦਾਰਾਂ ਨੂੰ ਰਾਹਤ ਦੇ ਦੂੰਗਾ ਜੀਐਸਟੀ ਲਾ ਕੇ, ਵਪਾਰੀਆਂ ਨੂੰ ਰਾਹਤ, ਜੀਐਸਟੀ ਨੋਟਬੰਦੀ ਕਰਕੇ, ਤੇ ਫਿਰ ਕਚੁੰਬਰ ਕਰਤਾ। ਤੇ ਫਿਰ ਪਤਾ ਕੀ ਕਹਿੰਦੇ ਆ? ਇਹਨਾਂ ਨੇ ਮਾਲ ਖੋਲ੍ਹਤੇ, ਈਜੀ ਡੇ ਖੋਲ੍ਹਤਾ, ਬਿੱਗ ਬਾਜ਼ਾਰ ਖੋਲ੍ਹਤਾ, ਮੈਟਰੋ ਖੋਲ੍ਹਤਾ, ਆਧਾਰ ਖੋਲ੍ਹਤਾ, ਵਿਸ਼ਾਲ ਮੈਗਾ ਮਾਰਟ ਖੋਲ੍ਹਤਾ, ਡੀ ਮਾਰਟ ਖੋਲ੍ਹ ਕੇ ਦੁਕਾਨਾਂ ਦਾ ਕਚੁੰਬਰ ਮੱਖੀਆਂ ਮਾਰੀ ਜਾਂਦੇ ਆ। ਤੇ ਫਿਰ ਕੋਈ ਪਾਲਿਸੀ ਨਹੀਂ ਹੈਗੀ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਮੈਨੂੰ ਮੌਕਾ ਦਿਓ, ਮੈਂ ਪਾਰਲੀਮੈਂਟ 'ਚ ਕਿਸਾਨਾਂ ਦੀ ਗੱਲ ਕਰੂੰ, ਮਜ਼ਦੂਰਾਂ ਦੀ ਗੱਲ ਕਰੂੰ, ਵਪਾਰੀਆਂ ਦੀ ਗੱਲ ਕਰੂੰ, ਨੌਜਵਾਨਾਂ ਦੀ ਗੱਲ ਕਰੂੰ, ਬੰਦੀ ਸਿੰਘਾਂ ਦੀ ਗੱਲ ਕਰੂੰ, ਡਿਬਰੂਗੜ੍ਹ ਵਾਲਿਆਂ ਦੀ ਗੱਲ ਕਰੂੰ, ਗੁਰੂ ਦੀ ਬੇਅਦਬੀ ਕਰਨ ਤੇ ਕਰਾਉਣ ਵਾਲਿਆਂ ਦੀ, ਮੈਂ ਸਾਰਿਆਂ ਦੀ ਗੱਲ ਕਰੂੰਗਾ। ਤੇ ਇਸ ਕਰਕੇ ਮੌਕਾ ਦਿਓ, ਤੁਸੀਂ ਸਾਡੇ ਜੱਜ ਵੀ ਹੋ ਤੇ ਵਕੀਲ ਨੂੰ ਇੱਕ ਮੌਕਾ 1 ਜੂਨ ਦੇ ਦਿਓ, ਇੱਕ ਮੌਕਾ 4 ਨੂੰ ਰਿਜ਼ਲਟ ਵਾਲਾ ਦੇ ਦਿਓ। ਇੱਕ ਅੱਜ ਦਾ ਤੁਸੀਂ ਦੇ ਹੀ ਦਿੱਤਾ ਹੈ। ਕਹਿੰਦੇ ਨੈਵਰ ਫੋਰਗੇਟ 84, ਨਾ 1 ਜੂਨ 84 ਭੁੱਲਿਆ ਜੇ, ਨਾ 1 ਜੂਨ 2015 ਗੁਰੂ ਦੀ ਬੇਅਦਬੀ ਭੁੱਲਿਆ ਜੇ, ਤੇ ਨਾ ਇਹ ਵੋਟਾਂ ਪਾਉਣੀ 1 ਜੂਨ ਨੂੰ ਭੁੱਲਿਆ ਜੇ। ਇਸ ਕਰਕੇ ਮੈਂ ਤੁਹਾਡਾ ਦਿੱਤਾ ਹੋਇਆ ਮਾਣ ਕਰੂੰਗਾ, ਤੇ ਫਿਰ ਜੇ ਤੁਸੀਂ ਮੈਨੂੰ ਹਰਾ ਤਾ ਮੈਂ ਵੀ ਤੁਹਾਡਾ, ਜਿਤਾ ਤਾ ਤਾਂ ਵੀ ਤੁਹਾਡਾ, ਜ਼ਮਾਨਤ ਜ਼ਬਤ ਕਰਤੀ ਤਾਂ ਵੀ ਤੁਹਾਡਾ। ਮੈਂ ਤੁਹਾਡਾ ਕੀਤਾ, 43 ਸਾਲ ਤੋਂ ਲੜਿਆ। ਆ ਜਿਹੜਾ ਮਾਈਕ ਚੋਣ ਨਿਸ਼ਾਨ ਹੈ, ਕਿਸਾਨਾਂ ਲਈ ਬੋਲਿਆ, ਨੌਜਵਾਨਾਂ ਲਈ, ਮਜ਼ਦੂਰਾਂ ਲਈ ਬੋਲਿਆ, ਤੁਹਾਡੇ ਲਈ ਬੋਲਿਆ, ਸਾਰੇ ਲਈ ਬੋਲਾਂਗੇ। ਪਾਰਲੀਮੈਂਟ 'ਚ ਠੋਕ ਕੇ ਗੱਲ ਕਰਾਂਗੇ। ਇਹਨਾਂ ਦੀ ਕੀ ਜ਼ਰੂਰਤ ਹੈ ਤੁਹਾਡੀ ਗੱਲ ਨਾ ਮੰਨਣ? ਇਹਨਾਂ ਦੀ ਕੀ ਜ਼ਰੂਰਤ ਹੈ?
ਲਾਈਵ ਦਿਖਾ ਰਿਹਾ ਤੁਹਾਨੂੰ, ਬਹੁਤ ਵੱਡਾ ਇਕੱਠ ਹੈ, ਬਹੁਤ ਜ਼ਿਆਦਾ ਇਹਨਾਂ ਦੇ ਨਾਲ ਇਕੱਠ ਹੈ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਮੈਂ। ਗੁਰਦੁਆਰਾ ਰਾਮਗੜ੍ਹੀਆ ਤੋਂ ਪੂਰੀ ਸੰਗਤ ਪਹੁੰਚੀ ਹੋਈ ਹੈ। ਤੁਹਾਨੂੰ ਬਿਲਕੁਲ ਬਹੁਤ ਵੱਡਾ ਇਕੱਠ ਕੀਤਾ ਹੋਇਆ ਹੈ ਇੱਥੇ। ਤੁਹਾਨੂੰ ਬਿਲਕੁਲ ਲਾਈਵ ਤਸਵੀਰਾਂ ਦਿਖਾ ਰਿਹਾ ਮੈਂ। ਭਾਈ ਕਾਹਨ ਸਿੰਘ ਵਾਲੇ ਵੀ ਇੱਥੇ ਪਹੁੰਚੇ ਨੇ, ਉਹਨਾਂ ਦੇ ਮਾਤਾ ਜੀ ਵੀ ਪਹੁੰਚੇ ਨੇ। ਬਿਲਕੁਲ ਤੁਹਾਨੂੰ ਲਾਈਵ ਦਿਖਾ ਰਿਹਾ ਮੈਂ।
ਲੀਡ ਪਾਰ ਕਰਨਗੇ। ਤੇ ਇਸੇ ਕਰਕੇ ਅਸੀਂ ਅੱਜ ਭਾਈ ਸਾਹਿਬ ਦੇ ਪ੍ਰਚਾਰ ਲਈ ਆਏ ਆ ਕਿ ਤੁਹਾਡੇ ਹਲਕੇ ਨੂੰ ਐਡਾ ਸੂਝਵਾਨ ਜਿਹੜਾ ਭਾਈ ਜਸਕਰਨ ਸਿੰਘ ਕਾਹਨ ਸਿੰਘ, ਜਿਨ੍ਹਾਂ ਦਾ ਚੋਣ ਨਿਸ਼ਾਨ ਭਾਈ ਸਾਹਿਬ ਵਾਲਾ ਵਾ, ਇਹ ਦੋਨੇ ਯੋਧੇ ਜਿਹੜੇ ਆ, ਇਹ ਮਾਈਕ ਤੇ ਬੋਲਣ ਵਾਲੇ ਤੇ ਮਾਈਕ ਹੀ ਦੋਨਾਂ ਨੂੰ ਚੋਣ ਨਿਸ਼ਾਨ ਮਿਲਿਆ। ਵੇਖੋ, ਸਾਨੂੰ ਪਾਰਟੀਆਂ ਤੋਂ ਕੀ ਮਿਲਿਆ? ਕਿਸੇ ਨੇ ਸਾਨੂੰ 1000 ਰੁਪਈਏ ਦਾ ਲਾਰਾ ਲਾਤਾ, ਕਿਸੇ ਨੇ ਸਾਨੂੰ ਕੌਮ ਦਾ ਲਾਰਾ ਲਾਤਾ ਵੀ ਮੈਂ ਕੌਮ ਦਾ ਇੱਕ ਹਮਦਰਦੀ ਆ, ਕਿਸੇ ਨੇ ਸਾਨੂੰ ਗੁਟਕਾ ਸਾਹਿਬ ਫੜ ਕੇ ਨਸ਼ੇ ਛਡਾਉਣ ਦਾ ਲਾਰਾ ਲਾਤਾ। ਵੇਖੋ, ਆ ਜਿਹੜੀ ਸਾਡੀ ਝਾੜੂ ਵਾਲੀ ਪਾਰਟੀ ਆਈ ਆ, ਇਹਨਾਂ ਤੇ ਹੱਦ ਹੀ ਕਰ ਦਿੱਤੀ। ਇਹਨਾਂ ਸਾਡੇ ਨੌਜਵਾਨ ਜਿਹੜੇ ਸਾਡਾ ਯੋਧਾ ਭਾਈ ਅੰਮ੍ਰਿਤਪਾਲ ਪੰਜਾਬ ਵਾਸਤੇ ਆਇਆ ਸੀ, ਉਹਨੂੰ ਫੜ ਕੇ
ਸਤਿ ਸ੍ਰੀ ਅਕਾਲ।
ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ। ਉਹਦੇ ਨਾਲ ਭਾਈ ਸਾਹਿਬ ਦਾ ਤੇ ਇਹਨਾਂ ਨੇ ਕਹਿ ਦਿੱਤਾ ਵੀ ਅੰਮ੍ਰਿਤ ਛਕਾਉਂਦਾ, ਉਹਨਾਂ ਦੇ ਤੇ ਐਲੀਗੇਸ਼ਨ ਲਾ ਦਿੱਤਾ। ਜਿਹੜੇ ਬਾਕੀ 40 ਯੋਧੇ ਆ, 20 ਆਪਣਾ ਪੰਜਾਬ ਦੀਆਂ ਯੋਧੇ ਜੇਲ੍ਹਾਂ ਦੇ ਵਿੱਚ ਤੇ 10 ਡਿਬਰੂਗੜ੍ਹ, ਉਹਨਾਂ ਦਾ ਕੀ ਕਸੂਰ ਸੀ? ਵੇਖੋ, ਇਹਨਾਂ ਸਰਕਾਰਾਂ ਨੇ ਕੀ ਕਰਨਾ ਸੀ? ਇਹਨਾਂ ਸਾਡੇ ਕੋਈ ਨੌਜਵਾਨ ਛਡਾਉਣੇ ਨਹੀਂ ਸੀ, ਇਹਨਾਂ ਦੇ ਹੋਰ ਵੇਖੋ ਜਿਹੜੇ ਜਿਨ੍ਹਾਂ ਕੋਲ ਭਾਈ ਸਾਹਿਬ ਦੇ ਨਹੀਂ ਬੋਲੇ, ਉਹਨਾਂ ਦੇ ਵੀ ਪਰਚੇ ਅਜੇ ਤੀਕਰ ਕਰਾਈ ਜਾਂਦੇ ਆ। ਸੋ ਇਸ ਕਰਕੇ ਆਪਾਂ ਇਹ ਰਵਾਇਤੀ ਪਾਰਟੀਆਂ ਛੱਡੀਏ ਤੇ ਆਪਾਂ ਵੇਖੋ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਲੰਮੇ ਸਮੇਂ ਤੋਂ ਜੋ ਇੱਕ ਸੱਚਾ ਸੁੱਚਾ ਇਨਸਾਨ ਆ, ਆਪਾਂ ਇਹਨੂੰ ਜਿਤਾਈਏ, ਕਿਉਂਕਿ ਇਹ ਤਿੰਨ ਸੀਟਾਂ ਜੋ ਅਸੀਂ ਜਿਤਾ ਲਈਆਂ ਤੇ ਤਿੰਨੇ ਯੋਧੇ ਜਿਹੜੇ ਆ ਮੈਂਬਰ ਪਾਰਲੀਮੈਂਟ ਵਿੱਚ ਜਾ ਕੇ ਸਾਡੀ ਆਵਾਜ਼ ਚੁੱਕਣਗੇ। ਸੋ ਇਸ ਕਰਕੇ ਮੈਂ ਜ਼ਿਆਦਾ ਕੁਛ ਨਾ ਕਹਿੰਦੀ ਹੋਈ, ਮੈਂ ਖਿਮਾ ਦੀ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਭਾਈ ਅੰਮ੍ਰਿਤਪਾਲ ਦੀ ਮਾਤਾ ਜੀ ਸੀ।